ਸਤਿ ਸ੍ਰੀ ਅਕਾਲ ਜੀ ਮੈਂ ਤੁਹਾਡਾ ਕੁਲਦੀਪ ਸਿੰਘ ਢਾਲੀਵਾ ਦੇਸ਼ ਦੇ ਅੰਦਰ ਇੱਕ ਨਵੀਂ ਰਾਜਨੀਤੀ ਦੀ ਸ਼ੁਰੂਆਤ ਕਰਨ ਵਾਲੇ ਦੇਸ਼ ਦੇ ਅੰਦਰ ਸਿਆਸਤ ਵਿੱਚ ਬਦਲਾਅ ਕਰਨ ਵਾਲੇ ਦੇਸ਼ ਦੇ ਅੰਦਰ ਦਿੱਲੀ ਦੇ ਅੰਦਰ ਗਰੀਬਾਂ ਤੇ ਮਿਡਲ ਕਲਾਸ ਦੇ ਲੋਕਾਂ ਲਈ ਫਰੀ ਪਾਣੀ ਫਰੀ ਹਸਪਤਾਲ ਫਰੀ ਬਿਜਲੀ ਫਰੀ ਸਿੱਖਿਆ ਸਕੂਲ ਦੇਣ ਵਾਲੇ ਸ਼੍ਰੀ ਅਰਵਿੰਦ ਕੇਜੀਵਾਲ ਜੀ ਜਿੰਨਾਂ ਦਾ ਸੁਪਨਾ ਸੀਗਾ ਕਿ ਪੂਰੇ ਦੇਸ਼ ਨੂੰ ਇਹ ਬੁਨਿਆਦੀ ਚੀਜ਼ਾਂ ਜੋ ਹੈ ਉਹ ਫ੍ਰੀ ਦਿੱਤੀਆਂ ਜਾਣ ਕਿਉਂਕਿ ਲੋਕ ਟੈਕਸ ਭਰਦੇ ਆ ਉਹ ਟੈਕਸ ਕਿ ਕਵੀਨਰ ਰਹੇ تھے उनको ਪਤਾ تھا ਕਿ ਲੋਕ ਕਿੰਨਾ ਟੈਕਸ ਭਦੇ ਆ ਅੱਜ ਭਾਜਪੀ ਨੇ ਉਹਨਾਂ ਨੂੰ ਗ੍ਰਫਤਾਰ ਕਰ ਲਿਆ ਉਹਨਾਂ ਦੀ ਇਸ ਨੀਤੀ ਨੂੰ ਕਿ ਉਹ ਮਿਡਲ ਕਲਾਸ ਤੇ ਗਰੀਬ ਲੋਕਾਂ ਨੂੰ ਫਾਇਦਾ ਪਹੁੰਚਾ ਦੇ ਸੀਗੇ ਨਾ ਪਸੰਦ ਕਰਦੇ ਹੋਏ ਬੀਜੇਪੀ ਨਹੀਂ ਚਾਹੁੰਦੀ ਕਿ ਗਰੀਬਾਂ ਦਾ ਤੇ ਮੀਡਲ ਕਲਾਸ ਦਾ ਭਲਾ ਹੋਵੇ ਬੀਜੇਪੀ ਨਹੀਂ ਚਾਹੁੰਦੀ ਕਿ ਗਰੀਬਾਂ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਮਿਲੇ ਕਿ ਗਰੀਬ ਬੰਦੇ ਨੂੰ ਚੰਗੇ ਹਸਪੀਟਲ ਦਾ ਇਲਾਜ ਮਿਲੇ ਕਿ ਗਰੀਬ ਨੂੰ ਫ੍ਰੀ ਬਿਜਲੀ ਮਿਲੇ ਕਿ ਮੀਡਲ ਕਲਾਸ ਦੇ ਬੰਦੇ ਨੂੰ ਪੀਣ ਲਈ ਚੰਗਾ ਪਾਣੀ ਮਿਲੇ ਇਹ ਅਦਵੈਨਜੀ ਨੇ ਦਿੱਤਾ ਸੀਗਾ ਬਹੁਤ ਹੀ ਟੱਟੀਆਂ ਨਿੰਦਨਯੋਗ ਕਾਰਵਾਈ ਜਿਹੜੀ ਆ ਉਹ ਬੀਜੇਪੀ ਨੇ ਕੀਤੀ ਹੈ ਉਹ ਭੁੱਲ ਜਾਣ ਕਿ ਕੇ ਦੀਵਾਲ ਨੂੰ ਤੇ ਸਹਿਯੁਕਤਾ ਉਹ ਜੇਲ੍ਹ ਚ ਬੰਦ ਕਰ ਸਕਦੇ ਆ ਪਰ ਉਹਨਾਂ ਦੀ ਸੋਚ ਜਿਹੜੀ ਆ ਇਸ ਵੇਲੇ ਇੰਡੀਆ ਦੇ ਵਿੱਚ ਉਹਨਾਂ ਦੀ ਸੋਚ ਫੈਲ ਚੁੱਕੀ ਹੈ ਵੱਖ-ਵੱਖ ਸਟੇਟਾਂ ਵਿੱਚ ਜਾ ਚੁੱਕੀ ਹੈ ਉਹਨਾਂ ਦੀ ਸੋਚ ਨੂੰ ਬੰਦ ਕਰਦਾ ਭਾਜੀਪੀ ਦੇ ਵੱਸ ਦੀ ਗੱਲ ਨਹੀਂ ਔਰ ਮੈਂ ਇਸ ਚੀਜ਼ ਦੀ ਕੋਰ ਨਿੰਦਿਆ ਕਰਦਾ ਔਰ ਭਾਜੀਪੀ ਦੇ ਇਸ ਜਾਲਮਾਨਾ ਜਿਹੜਾ ਸਟੈਪ ਹੈ ਇਹਦੀ ਕੋਰ ਨਿੰਦਿਆ ਕਰਦਾ ਹੋਇਆ ਦੇਸ਼ ਵਾਸੀਆਂ ਨੂੰ ਕਹੂੰਗਾ ਕਿ ਆਓ ਸਾਰੇ ਆਵਾਜ਼ ਬੁਲੰਦ ਕਰੀਏ ਕਿ ਐਸਾ ਨੇਤਾ ਸਦੀਆਂ ਬਾਅਦ ਦੇਸ਼ ਦੀ ਜਦੀ ਬਾਦ ਪਹਿਲਾ ਨੇਤਾ ਆ ਜਿਹਨੇ ਦਿੱਲੀ ਦੇ ਲੋਕਾਂ ਨੂੰ ਇੰਨੀਆਂ ਸੂਲਤਾਂ ਗਰੀਬ ਲੋਕਾਂ ਨੂੰ ਮਿਡਲ ਕਲਾਸ ਨੂੰ ਇੰਨੀਆਂ ਸੂਲਤਾਂ ਦਿੱਤੀਆਂ ਉਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਬਹੁਤ ਹੀ ਘਟੀਆ ਕਾਰਵਾਈ ਕੀਤੀ ਭਾਜਪਾ ਦੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ